ਹੱਥ ਘੜੇ ਕਰਾ ਦੋ ਤਾਂ ਤੁਹਾਡੀ ਵੀ تسلی ਹੋ ਜਾਈ ਸਾਡੀ ਵੀ ਪਰ ਉਹਨਾਂ ਨੇ ਸਮਝਾ ਦਿੱਤਾਉਂਦੇ ਹੋਏ ਭਾਬੀ ਚਾਹੀਏ ਇਸ ਗੱਲ ਤੋਂ ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ ਕਿਈ ਰੀਤੀ ਪ੍ਰੋਬਲਮ ਆਉਂਦੀ ਹੈ ਤੁਹਾਡੇ ਲਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ ਤਾਂ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ ਤੁਸੀਂ ਜਾਓ ਉਹਨਾਂ ਲੋਕਾਂ ਤੋਂ ਪ੍ਰੋਖਸਾ ਲਓ ਉਹ ਤੁਹਾਡੇ ਨਾਮ ਤੇ ਮੇਰੇ ਤੇ ਤੁਹਾਡੇ ਲੈ ਜਿਹੜੀ ਹੈ ਉਹ ਮੈਨੇ ਰੱਖ ਲਈ ਤਾਂ ਅਸੂਈ ਤੇ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ ਜੇ ਭਾਜੀ ਜਿੱਦਾਂ ਤੁਸੀਂ 20 ਬੰਦੇ ਆਏ ਕਿਹੜੇ ਸਾਫਤਾ ਸਰਪੰਚ ਨੇ ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਤਾਂ ਤੁਹਾਡੇ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਹੋਈ ਹੈ ਨਾ ਉੱਥੇ ਖੜਨ ਨੂੰ ਥਾਂ ਇੱਥੇ ਸ਼ਾਂਤਾਂ ਬੈਠੇ ਉੱਥੇ ਸ਼ਾਂਤੀ ਨਹੀਂ ਜੀ ਅੰਦਰਲਾ ਹਾਲ ਪਹਿਲੇ ਇਹ ਮੰਨੇ ਭਰ ਰੱਖਿਆ ਦੋ ਤਿੰਨੇ ਜਣੇ ਨੇ ਤੇ ਤੁਸੀਂ ਜਾ ਕੇ ਹੈਰਾਨ ਹੋਵੋਗੇ ਉੱਥੇ ਸਾਰੇ ਹੱਲੇ ਪਰ ਇਹ ਮੰਗਤ ਦੀ ਮੰਤੀ ਇਹ ਹੈ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ ਜਿਹੜੇ-ਜਿਹੜੇ ਬੰਦੇ ਮਿਲਣ ਆਲੇ ਨੇ ਫਾਰਮ ਸਾਡੇ ਕੋਲ ਹੈ ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ ਜਦੋਂ ਵੀ ਆਪਣੇ ਘੰਟੇ ਨੂੰ ਬਾਰੀ ਆਵੇ ਦੋ-ਦੋ ਆਵੇ ਤਿੰਨ ਨੂੰ ਆਵੇ ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲਦੇ ਆਗਿਆ ਦੇਵਾਂਗੇ ਇਹ ਅੱਜ ਦਾ ਪ੍ਰੋਗਰਾਮ ਸੀਗਾ ਬਾਕੀ ਮੈਨੂੰ ਤੁਹਾਡੇ ਇਕੱਠੋਂ ਮੇਕੀ ਇਹਨਾਂ ਸਕੂਨ ਮਿਲਿਆ ਇਹ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲਣਾ ਜਾਣ ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਦਾ ਕਰਦਾ ਬੇਸ਼ੱਕ ਆਪਾਂ ਨੇ ਹੱਥੇ ਜਰੂਰ ਆ ਪਰ ਕਮਜ਼ੋਰ ਨਹੀਂ ਹੋਏਗੇ ਤੁਸੀਂ ਡਟੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਥੋੜੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਆਪਾਂ ਇਹਨਾਂ ਨੂੰ ਦੌੜ ਮਾਰਾਂਗੇ ਕਿਸੇ ਗੱਲ ਦਾ ਬਹਿ ਹੁੰਦਾ ਮੰਨਿਓ ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਥ ਹੋਰ ਵੇਲੇ ਚਾਹੀਦਾ ਪਰਮਾਤਮਾ ਕਿਉਂਕਿ ਤੁਸੀਂ ਉਸ ਸਮੇਂ ਤੋਂ ਲੱਗ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਦੇ ਮੇਰੇ ਦੁਆਰਾ ਘਰ ਦਿਨ ਚ ਵੜਦਾ ਕੀਤਾ ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਤੂੜਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦਾ ਸੀ ਉਹ ਉੱਥੋਂ ਵਾਪਸ ਆ ਗਿਆ ਦਾ ਸ਼ਕਤੀ ਆਤਮਾ ਉਧਰ ਖੁਸ਼ ਹੋਊ ਕਿ ਜਦੋਂ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਮ ਰੱਖਦਾ ਮੈਂ ਹੋ ਸਕਦਾ ਥੋੜਾ ਬੁੱਧਾ ਕਮਜ਼ੋਰ ਹੋਣਾ ਫਿਜ਼ੀਕਲੀ ਸੇਧ ਤੋਂ ਸਿੰਧ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ ਪਰ ਵੀਰੋ ਮੇਰਾ ਇੱਕ ਸਨੇਹਾ ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪਾਇਰ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਅਸਿਸਟੈਂਟ ਆਪਣੀ ਆਵਾਜ਼ ਦੇ ਜ਼ਰੀਏ ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜਰੂਰ ਪਹੁੰਚੂਗਾ ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾ ਜਾਂ ਨਾ ਪਹੁੰਚਾਂ ਜਾਵਾਂ ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹ ਹੀ ਆਸ 기대 ਰੱਖਦਾ ਅਗਲੀ ਜੰਗ ਬਹੁਤ ਵੱਡੀ ਹੈ ਮੇਰੀਆਂ ਬਾਹਾਂ ਤੁਸੀਂ ਹੋ ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ ਕਿਉਂਕਿ ਅਸੀਂ ਦੋਨੇ ਭਰਾ ਗੋਲਿਆ 600 ਟੱਪੇ ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ ਤੁਹਾਡੇ ਸਹਾਰੇ ਨਾਲ ਲੜਨੀ ਹੈ ਆ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ ਔਰ ਮੈਂ ਤੁਹਾਡੇ ਤੋਂ ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਲੈ ਕੇ ਜਾਊਂਗਾ ਵੀ ਤੁਸੀਂ ਚੁਕਾਨ